ਹੁੰਦੇ ਮੈਨੂੰ ਖੜਾਇਆ ਤੇ ਪ੍ਰਦੀਪ ਮੇਰੇ ਭਰਾ ਤੇ ਉਹਨਾਂ ਦਾ ਬੇਟਾ, ਸਾਡਾ ਭਤੀਜਾ ਦਿਲਪ੍ਰੀਤ, ਜਿਹੜਾ ਸਿੰਗਰ ਆ, ਬਹੁਤ ਵੱਡਾ ਆਪਣਾ ਨਾਮ ਬਣਾਇਆ, ਕਿਉਂਕਿ ਸਹੀ ਮਾਇਨਿਆਂ 'ਚ ਜਿਹੜੇ ਪਿੰਡ ਮਾਨੂਪੁਰ ਹੈ, ਅੱਜ ਬਹੁਤ ਜਾਣ ਪਛਾਣ ਸਾਡੇ ਭਰਾ ਨੇ ਬਣਾਈ ਹੈ ਤੇ ਬਹੁਤ ਵਧੀਆ ਲੱਗਦਾ ਜਦੋਂ ਸਾਡਾ ਬੱਚਾ ਤਰੱਕੀ ਕਰਦਾ। ਅੱਜ ਤੁਸੀਂ ਮਾਨੂਪੁਰ 'ਚ ਆਪਾਂ ਸਾਰੇ ਇਕੱਠੇ ਹੋਏ ਆ। ਸਾਡੀ ਲੀਡਰਸ਼ਿਪ ਜਰਗ ਸਾਹਿਬ ਤੇ ਸਾਡੇ ਹਰਪ੍ਰੀਤ ਬਾਈ ਜੀ, ਇਹ ਵੀ ਵੱਡੇ ਭਰਾ ਨੇ ਆਪਣੇ, ਸੇਖੋਂ ਸਾਹਿਬ, ਜਿਹਨੇ ਵੀ ਟੀਮ ਅੱਜ ਇੱਥੇ ਪਹੁੰਚੀ ਆ। ਰੂਪਲ ਜੀ, ਸਾਡੇ ਗੱਜਣ ਮਾਜਰਾ ਸਾਹਿਬ ਐਮਐਲਏ ਸਾਹਿਬ ਦੇ ਬੇਟੇ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਤੇ ਬਾਕੀ ਸਮੁੱਚੀ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ, ਸਾਡੇ ਐਮਐਲਏ ਸਾਹਿਬ ਦੇ ਬੇਟੇ ਸਮਰਾਲਾ ਤੋਂ, ਉਹ ਵੀ ਇੱਥੇ ਪਹੁੰਚੇ ਹੈ। ਉਹਨਾਂ ਦੀ ਸਮੁੱਚੀ ਟੀਮ ਸਾਰੀ ਇੱਥੇ ਆਈ ਹੈ। ਸਾਡੀਆਂ ਭੈਣਾਂ ਤੇ ਮਾਤਾਵਾਂ, ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਤੁਹਾਡਾ ਸਾਰਿਆਂ ਦਾ ਹੀ ਮੈਂ ਦਿਲ ਦੀ ਗਹਿਰਾਈਆਂ ਸਾਰਾ ਧੰਨਵਾਦ ਕਰਦਾ। ਤੁਹਾਡਾ ਹਰ ਕਦਮ ਮੇਰੇ ਸਿਰ ਮੱਥੇ, ਜਿਹੜੇ ਤੁਸੀਂ ਚੱਲ ਕੇ ਆਏ ਹੋ। ਅੱਜ ਬਹੁਤ ਵਧੀਆ ਮਾਹੌਲ ਹੈ। ਅੱਜ ਸਵੇਰ ਦਾ ਘੱਟੋ ਘੱਟ ਬਾਰ੍ਹਵਾਂ ਪ੍ਰੋਗਰਾਮ ਹੈ ਤੇ ਬਾਰਾਂ ਪਿੰਡਾਂ 'ਚ ਹੀ ਬਹੁਤ ਵਧੀਆ ਉਤਸ਼ਾਹ ਲੋਕਾਂ ਪਾਇਆ ਜਾ ਰਿਹਾ, ਕਿਉਂਕਿ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦੋ ਸਾਲ ਦੇ ਵਿੱਚ ਜੋ ਪੰਜਾਬ ਦੇ ਬੋਲ ਕੇ ਗਏ ਆ ਸੇਖੋਂ ਸਾਹਿਬ, ਕਹਿਣ ਦਾ ਮਤਲਬ ਜਿੰਨੀਆਂ ਸਾਡੀਆਂ ਕਾਸਟਾਂ ਨੇ, ਸਾਡੇ ਜ਼ਿਮੀਂਦਾਰ ਭਰਾ, ਚਾਹੇ ਕੋਈ ਖੱਤਰੀ ਭਰਾ, ਚਾਹੇ ਰਾਜਪੂਤ ਭਰਾ ਨੇ, ਚਾਹੇ ਪੰਡਤ ਭਰਾ ਨੇ, ਚਾਹੇ ਸਾਡੇ ਐਸਸੀ ਭਰਾ ਨੇ, ਚਾਹੇ ਬੀਸੀ ਭਰਾ ਨੇ, ਅੱਜ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਤੋਂ ਸਾਰੇ ਖੁਸ਼ ਨੇ, ਕਿਉਂਕਿ ਅੱਜ ਸਾਨੂੰ ਜਦੋਂ ਮੈਂ ਐਮਐਲਏ ਰਿਹਾ ਤਾਂ ਸਾਡੇ ਜ਼ਿਮੀਂਦਾਰ ਭਰਾ ਨੇ ਆਉਣਾ, ਕਦੇ ਹਿੰਦੂ ਭਰਾ ਨੇ ਆਉਣਾ ਤੇ ਕਹਿਣਾ ਵੀ ਮੇਰੀ ਅੱਧਾ ਕਿੱਲਾ ਜ਼ਮੀਨ ਹੈ, ਮੇਰੀ ਇੱਕ ਕਿੱਲਾ ਜ਼ਮੀਨ ਹੈ, ਜਾਂ ਕਿਤੇ ਹੋਰ ਭਰਾ ਨੇ ਆਉਣਾ ਵੀ ਮੈਂ ਆਪਣਾ ਕਿਉਂਕਿ ਮੇਰੀ ਕਾਸਟ ਖੱਤਰੀ ਹੈ ਜਾਂ ਪੰਡਤ ਹੈ, ਵੀ ਮੇਰਾ ਦਿਲ ਵੀ ਮੇਰੀ ਇਕਨੋਮਿਕਲੀ ਹਾਲਾਤ ਸਹੀ ਨਹੀਂ ਗੇ, ਪਰ ਸਾਨੂੰ ਇਹ ਜਿਹੜਾ ਬਿੱਲ ਹੈ ਉਹ ਮਾਫ ਹੋਣਾ ਚਾਹੀਦਾ। ਪਰ ਮੈਂ ਸਦਕੇ ਜਾਵਾਂ ਸਾਡੇ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਜਿਹੜਾ ਬਿੱਲ ਜ਼ੀਰੋ ਕੀਤਾ ਹੈ। ਬਾਕੀ ਪਾਣੀਆਂ ਦੀ ਗੱਲ ਕਰੀਏ, ਅੱਜ ਜਿਹੜੇ ਸਾਡੇ ਕਿਸਾਨ ਨੂੰ ਪਾਣੀ ਨਹੀਂ ਮਿਲ ਰਿਹਾ, ਅੱਜ ਉਹਨਾਂ ਨੂੰ ਅੱਜ ਉਹਨਾਂ ਨੂੰ ਨਹਿਰੋਂ ਜਾ ਕੇ ਸੂਏ ਰਾਹੀਂ ਪਾਣੀ ਦਿੱਤਾ ਜਾ ਰਿਹਾ, ਪਾਈਪਲਾਈਨ ਵਿਛਾਈ ਜਾ ਰਹੀ ਹੈ। ਤੇ ਬਾਕੀ ਕਿਤੇ ਵੀ ਜਾਂ ਆਪਾਂ ਗੱਲ ਕਰੀਏ, ਆਪਣੇ ਮੁੱਖ ਮੰਤਰੀ ਰਹੇ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਰਹੇ, ਚਾਹੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਹੈ, ਪਚੱਤਰ ਸਾਲ ਤੋਂ ਦੇਸ਼ ਆਜ਼ਾਦ ਹੋਇਆ, ਕਦੇ ਵੀ ਸਰਕਾਰ ਨੂੰ, ਕਦੇ ਵੀ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਲੱਗਿਆ ਆਪਾਂ ਜ਼ਿਮੀਂਦਾਰ ਨੂੰ ਲਾਈਟ ਕਦੋਂ ਦੇਣੀ ਹੈ। ਰਾਤ ਨੂੰ ਸਾਡੇ ਕਿਸਾਨ ਰਾਤ ਨੂੰ ਤੰਗ ਹੁੰਦੇ ਰਹੇ ਆ ਖੇਤਾਂ ਜਾ ਕੇ, ਕਿਉਂਕਿ ਰਾਤ ਬਰਾਤੇ ਕਈ ਵਾਰੀ ਉਹਨੇ ਸਨੇਕ ਵੀ ਲੜਨਾ, ਸੱਪ ਸੱਪ ਵੀ ਲੜ ਜਾਣਾ, ਕਈ ਸਾਡੇ ਕਿਸਾਨਾਂ ਦੀ ਰਾਤ ਨੂੰ ਮੌਤ ਹੋਈ ਹੈ। ਪਰ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਦਿਨੇ ਲਾਈਟ ਦਿੱਤੀ ਹੈ, ਉਹ ਬਹੁਤ ਵੱਡਾ ਉਪਰਾਲਾ ਸਾਡੇ ਕਿਸਾਨਾਂ ਲਈ ਦਿੱਤਾ ਹੈ। ਬਾਕੀ ਐਜੂਕੇਸ਼ਨ ਦੀ ਗੱਲ ਕਰੀਏ, ਅੱਜ ਜਿਹੜੇ ਸਕੂਲ ਹੈ, ਚਾਹੇ ਕੰਪਿਊਟਰ ਰੂਮ ਨੇ, ਚਾਹੇ ਸਮਾਰਟ ਰੂਮ ਅੱਜ ਬਣ ਰਹੇ ਨੇ, ਵਧੀਆ ਟੀਚਰ ਆ ਰਹੇ ਨੇ ਤਾਂ ਕਿ ਸਾਡੇ ਵਧੀਆ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ ਤੇ ਆਉਣ ਵਾਲੇ ਟਾਈਮ ਉਹ ਬੱਚੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ। ਤੇ ਬਾਕੀ ਆਪਾਂ ਆਪਾਂ ਸਿਹਤ ਸੇਵਾਵਾਂ ਦੀ ਗੱਲ ਕਰੀਏ, ਅੱਜ ਘੱਟੋ ਘੱਟ ਸਮਰਾਲਾ ਹਲਕੇ 'ਚ ਅੱਠ ਦੇ ਮੁਹੱਲਾ ਕਲੀਨਿਕ ਬਣੇ ਆ, ਜਿਨ੍ਹਾਂ ਵਿੱਚ ਜਿਨ੍ਹਾਂ ਵਿੱਚ ਘੱਟੋ ਘੱਟ ਅੱਸੀ ਦੇ ਕਰੀਬ ਜਿਹੜੀ ਮੈਡੀਸਨ ਮਿਲਦੀ ਹੈ, ਉੱਤੇ ਟੈਸਟ ਫ੍ਰੀ ਕੀਤੇ ਜਾਂਦੇ ਆ। ਤੇ ਬਾਕੀ ਆਪਾਂ ਜੇ ਜੌਬ ਦੀ ਗੱਲ ਕਰੀਏ ਤਾਂ ਤਰਤਾਲੀ ਹਜ਼ਾਰ ਦੇ ਕਰੀਬ ਜਿਹੜੀ ਨੌਕਰੀਆਂ ਦਿੱਤੀਆਂ ਨੇ, ਉਹ ਨੌਕਰੀਆਂ ਕਿਹਨਾਂ ਨੂੰ ਮਿਲੀਆਂ ਨੇ? ਸਾਡੀ ਮੈਨੂੰ ਕੱਲ੍ਹ ਭੈਣ ਮਿਲੀ, ਨਰੇਗਾ 'ਚ ਕੰਮ ਕਰਦੀ ਹੈ, ਤੇ ਉਹਨਾਂ ਨੇ ਕਿਹਾ ਵੀ ਮੇਰੀ ਕੁੜੀ ਪੀਸੀਐਸ ਸਿਲੈਕਟ ਹੋਈ ਹੈ। ਕਿਸੇ ਨੇ ਕਿਹਾ ਮੇਰੀ ਕੁੜੀ ਸਬ ਸਬ ਇੰਸਪੈਕਟਰ ਸਿਲੈਕਟ ਹੋਈ ਹੈ। ਕਿਸੇ ਨੇ ਕਿਹਾ ਤਹਿਸੀਲਦਾਰ ਹੋਈ ਹੈ। ਕਿਉਂਕਿ ਕਿਸਾਨਾਂ ਨੂੰ, ਜਿਵੇਂ ਸਾਡੇ ਕਿਸਾਨ ਨੇ, ਕਿਸਾਨ ਕੱਲ੍ਹ ਮੈਨੂੰ ਮਿਲਿਆ, ਉਹ ਕਹਿੰਦਾ ਮੇਰੇ ਕੋਲ ਅੱਧਾ ਕਿੱਲਾ ਜ਼ਮੀਨ ਹੈ, ਮੇਰਾ ਮੁੰਡਾ ਡੀਐਸਪੀ ਸਿਲੈਕਟ ਹੋਇਆ। ਅੱਜ ਸਹੀ ਮਿਹਨਤ, ਅੱਜ ਜਿਹੜੇ ਆਮ ਆਦਮੀ ਦੇ ਆਮ ਆਦਮੀ ਸਰਕਾਰ 'ਚ ਆਮ ਲੋਕਾਂ ਨੂੰ ਜੇ ਨੌਕਰੀ ਮਿਲ ਰਹੀ ਹੈ, ਇਹ ਪਹਿਲੀ ਵਾਰੀ ਹੋਇਆ। ਇਹ ਬਹੁਤ ਵੱਡਾ ਉਪਰਾਲਾ ਹੈ ਸਰਕਾਰ ਦਾ। ਮੈਂ ਤਾਂ ਇਹੀ ਗੱਲ ਕਰਦਾ ਵੀ ਕਿ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ, ਪੜ੍ਹਾਈ ਦਿਓ, ਤਾਂ ਕਿ ਆਉਣ ਵਾਲੇ ਟਾਈਮ ਤੁਹਾਡੇ ਜਿਹੜੇ ਬੱਚੇ ਹੈ ਉਹ ਚੰਗਾ ਰੁਜ਼ਗਾਰ ਲੈਣ। ਤੇ ਬਾਕੀ ਆਪਾਂ ਆਪਾਂ ਸੜਕ ਸੇਫਟੀ ਆਪਾਂ ਜਿਹੜੀ ਬਣਾਈ ਹੈ ਐਸਐਸਐਫ, ਕਿਉਂਕਿ ਅੱਜ ਕੱਲ ਕੱਲ ਦੀ ਗੱਲ ਹੀ ਹੈ, ਦੋ ਭੈਣਾਂ ਸਾਡੀਆਂ ਰੋਡ ਤੇ ਜਾ ਰਹੀਆਂ ਸੀਗੀਆਂ, ਤਸਲਾ ਚੱਕੀ, ਉਹ ਕੰਮ ਕਰਦੇ ਨਰੇਗਾ 'ਚ, ਉਹਨਾਂ ਦਾ ਐਕਸੀਡੈਂਟ ਹੋਇਆ ਤੇ ਸੜਕ ਸੁਰੱਖਿਆ ਫੋਰਸ ਫੋਰਸ ਆਪਾਂ ਬਣਾਈ ਹੈ, ਉਹਨਾਂ ਨੇ ਇਮੀਡੀਏਟ ਗੱਡੀ ਚੱਕ ਕੇ ਉਹਨੂੰ ਹਸਪੀਟਲ ਲੈ ਕੇ ਦੋਨਾਂ ਨੂੰ ਐਡਮਿਟ ਕਰਾਇਆ ਤੇ ਉਹ ਤੀਜੇ ਦਿਨ ਸਾਡੀਆਂ ਭੈਣਾਂ ਠੀਕ ਹੋ ਕੇ ਆਈਆਂ। ਕਹਿਣ ਦਾ ਮਤਲਬ ਇਹ ਜਿਹੜੀਆਂ ਟੋਇਟਾ ਗੱਡੀਆਂ ਰੋਡਾਂ ਦੇ ਉੱਪਰ ਜਿਹੜੀਆਂ ਅੱਜ ਐਂਬੂਲੈਂਸ ਦਾ ਕੰਮ ਦੇ ਰਹੀਆਂ ਨੇ, ਉਹ ਵੀ ਆਪਣੇ ਪੰਜਾਬ ਦੇ ਲੋਕਾਂ ਲਈ ਬਹੁਤ ਆ ਰਹੀਆਂ ਨੇ। ਬਾਕੀ ਮੈਂ ਇਹੀ ਬੇਨਤੀ ਕਰਾਂਗਾ, ਕਿਉਂਕਿ ਟਾਈਮ ਹੋਣ ਵਾਲਾ, ਕਿਉਂਕਿ ਪਰਮਿਸ਼ਨ ਆਪਣਾ ਪਰਮਿਸ਼ਨ ਵੀ ਸਾਢੇ ਸੱਤ ਉੱਪਰ ਹੈ। ਤੇ ਬਾਕੀ ਆਪਾਂ ਗੱਲ ਕਰੀਏ ਵੀ ਜਿਵੇਂ ਅੱਜ ਮੋਦੀ ਜੀ ਰਾਜ ਕਰ ਰਹੇ ਆ ਦਸ ਸਾਲ ਤੋਂ, ਦਸ ਸਾਲ ਤੋਂ ਰਾਜ ਕਰ ਰਹੇ ਆ ਤੇ ਹਮੇਸ਼ਾ ਹੀ ਪੰਜਾਬ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਚਾਹੇ ਤਿੰਨ ਕਾਨੂੰਨ ਬਣਾਏ, ਚਾਹੇ ਆਪਾਂ ਐਮਐਸਪੀ ਖਤਮ ਕਰਨ ਦੀ ਗੱਲ ਕੀਤੀ, ਹਮੇਸ਼ਾ ਹੀ ਪੰਜਾਬ ਨੂੰ ਹਮੇਸ਼ਾ ਹੀ ਪੰਜਾਬ ਨੂੰ ਨੇ ਪਿੱਛੇ ਰੱਖਿਆ। ਆਓ ਆਪਾਂ ਇਕੱਠੇ ਹੋ ਕੇ ਇੱਕ ਇੱਕ ਵੋਟ ਆਪਾਂ ਝਾੜੂ ਨੂੰ ਪਾਈਏ ਤਾਂ ਕਿ ਆਪਾਂ ਪੰਜਾਬ ਨੂੰ ਬਚਾ ਸਕੀਏ। ਸ੍ਰੀ ਫਤਿਹਗੜ੍ਹ ਸਾਹਿਬ ਬੜੀ ਇਤਿਹਾਸਕ ਧਰਤੀ ਹੈ, ਜਿੱਥੇ ਮਾਤਾ ਗੁਜਰ ਕੌਰ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਇਤਿਹਾਸ ਹੈ। ਆਓ ਆਪਾਂ ਇਕੱਠੇ ਹੋ ਕੇ ਇੱਕ ਇੱਕ ਵੋਟ ਝਾੜੂ ਨੂੰ ਪਾਈਏ ਤਾਂ ਕਿ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਪਾਂ ਜਿੱਤੀਏ। ਜਿੱਤ ਕੇ ਤੁਹਾਡੀ ਆਪਾਂ ਲੋਕ ਸਭਾ 'ਚ ਜਦੋਂ ਪਹਿਲੀ ਆਵਾਜ਼ ਬੁਲੰਦ ਕਰਨੀ, ਆਪਣੀ ਭੈਣਾਂ ਬੈਠੀਆਂ ਨਰੇਗਾ ਦੀਆਂ, ਕਿਉਂਕਿ ਅੱਜ ਤਿੰਨ ਸੌ ਬਾਈ ਰੁਪਏ ਦੇ ਕਰੀਬ ਸਾਨੂੰ ਦਿਹਾੜੀ ਮਿਲਦੀ ਹੈ। ਸਭ ਤੋਂ ਪਹਿਲਾਂ ਆਪਣੀ ਭੈਣਾਂ ਲਈ ਬੋਲਾਂਗਾ ਕਿ ਸਾਡੀ ਭੈਣਾਂ ਲਈ ਚਾਰ ਸੌ ਰੁਪਏ ਕੀਤਾ ਜਾਵੇ, ਜਿਹੜਾ ਸੌ ਦਿਨ ਦਾ ਕੰਮ ਹੈ ਉਹ ਡੇਢ ਸੌ ਦਿਨ ਦਾ ਕੀਤਾ ਜਾਵੇ। ਬਾਕੀ ਹਜ਼ਾਰ ਰੁਪਏ ਦੀ ਗੱਲ ਕਰਦਾ, ਅੱਜ ਕੱਲ੍ਹ ਦੀ ਮੁੱਖ ਮੰਤਰੀ ਸਾਹਿਬ ਨੂੰ ਮਿਲੇ, ਸਾਡੇ ਐਮਐਲਏ ਸਾਹਿਬ ਵੀ ਸਾਰੇ ਅਸੀਂ ਮਿਲੇ ਤੇ ਉਹਨਾਂ ਨੇ ਕਿਹਾ ਵੀ ਅੱਜ ਹਜ਼ਾਰ ਰੁਪਏ ਸਾਨੂੰ ਭੈਣਾਂ ਗੱਲ ਕਰਦੀਆਂ ਵੀ ਸਾਨੂੰ ਹਜ਼ਾਰ ਰੁਪਏ ਨਹੀਂ ਦਿੱਤਾ, ਤੇ ਆਉਣ ਵਾਲੇ ਟਾਈਮ ਅਕਤੂਬਰ ਦੇ ਮਹੀਨੇ 'ਚ ਉਹ ਵੀ ਤੁਹਾਡਾ ਹਜ਼ਾਰ ਰੁਪਏ ਸ਼ੁਰੂ ਹੋ ਜਾਊਗਾ, ਤਾਂ ਕਿ ਤੁਹਾਡੇ ਜਿਹੜਾ ਤੁਹਾਡੇ ਨਾਲ ਜਿਹੜੇ ਵਾਅਦੇ ਕੀਤੇ ਆ ਉਹ ਵੀ ਆਪਾਂ ਪੂਰੇ ਕਰਾਂਗੇ। ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ, ਆਪਣੇ ਢਿੱਲੋਂ ਪਰਿਵਾਰ ਦਾ, ਕੁਲਦੀਪ ਬਾਈ ਦਾ, ਪ੍ਰਦੀਪ ਬਾਈ ਦਾ ਤੇ ਹਰਪ੍ਰੀਤ ਬਾਈ ਤੇ ਦਿਲਪ੍ਰੀਤ ਆਪਣੇ ਆਪਣੇ ਭਤੀਜੇ ਦਾ ਤੇ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮਾਨੂਪੁਰ ਤੁਹਾਨੂੰ ਰੂਬਰੂ ਕਰਵਾਇਆ, ਕਿਉਂਕਿ ਪਹਿਲਾਂ ਵੀ ਮੈਂ ਪਿੰਡਾਂ 'ਚ ਆਇਆ ਪਰ ਉਦੋਂ ਮੇਰੇ ਹਲਕੇ 'ਚ ਨਹੀਂ ਪੈਂਦਾ, ਕਦੇ ਕੋਈ ਇਹ ਮਾਨੂਪੁਰ ਗੋਸਾਂ ਦੀ ਸੜਕ ਲੈ ਕੇ ਆਉਂਦੇ ਸੀਗੇ, ਪਰ ਮੈਂ ਫਿਰ ਵੀ ਆਪਣੇ ਮਾਨੂਪੁਰ ਗੋਸਾਂ ਦੇ ਕੰਮ ਕਰਦਾ ਰਿਹਾ। ਤਾਂ ਹੀ ਅੱਜ ਸਮਰਾਲਾ ਹਲਕੇ ਸਾਡੇ ਭਰਾ ਆਪਣੇ ਦਿਆਲਪੁਰਾ ਸਾਹਿਬ, ਜਗਤਾਰ ਸਿੰਘ ਦਿਆਲਪੁਰਾ, ਉਹ ਵੀ ਬਹੁਤ ਸ਼ਰੀਫ ਤੇ ਬਹੁਤ ਜੈਂਟਲ ਪਰਸਨ ਆਪਾਂ ਨੂੰ ਐਮਐਲਏ ਮਿਲੇ ਆ, ਜਿਹੜੇ ਰਾਤ ਦਿਨ ਸਮਰਾਲਾ ਹਲਕੇ ਦੇ ਕੰਮ ਕਰਦੇ ਆ। ਸਾਨੂੰ ਪੂਰਾ ਮਾਣ ਹੈ। ਆਉਣ ਵਾਲੇ ਟਾਈਮ 'ਚ ਜਿਵੇਂ ਆਪਾਂ ਦਿਆਲਪੁਰਾ ਸਾਹਿਬ ਕੰਮ ਕਰ ਰਹੇ ਹਾਂ, ਤੁਸੀਂ ਸਾਰੇ ਇਕੱਠੇ ਹੋ ਕੇ ਆਪਾਂ ਕੰਮ ਕਰੀਏ ਤਾਂ ਕਿ ਆਪਾਂ ਇਸ ਤੋਂ ਵੱਧ ਤੋਂ ਵੱਧ ਸਮਰਾਲੇ ਹਲਕੇ ਤੋਂ ਲੀਡ ਲੈ ਕੇ ਜਾਈਏ। ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਭੈਣਾਂ ਭਰਾਵਾਂ ਦੀ ਬਹੁਤ ਗਿਣਤੀ ਹੈ, ਸਾਡੇ ਬਜ਼ੁਰਗ ਬੈਠੇ ਹੈ, ਸਾਡੀ ਲੀਡਰਸ਼ਿਪ ਬੈਠੀ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਇੱਕ ਹੱਥ ਖੜਾ ਕਰਕੇ ਸਾਰਿਆਂ ਤੋਂ ਵਿਸ਼ਵਾਸ ਲੈਣਾ ਚਾਹੁੰਦਾ ਤਾਂ ਕਿ ਆਪਾਂ ਇੱਕ ਜੂਨ ਨੂੰ ਐਨ ਪੂਰੇ ਡਟ ਕੇ ਵੋਟ ਪਾਈਏ, ਤਾਂ ਕਿ ਇੱਕ ਜਵਾਬ ਦਈਏ ਆਪਾਂ ਮੋਦੀ ਨੂੰ, ਕਿਉਂਕਿ ਦਸ ਸਾਲ ਜੋ ਸਾਡੇ ਨਾਲ ਮੋਦੀ ਨੇ ਕੀਤਾ ਉਹ ਆਪਾਂ ਤਾਂ ਹੀ ਜਵਾਬ ਦੇ ਸਕਦੇ ਹਾਂ ਜੇ ਆਪਾਂ ਸਾਰੇ ਇਕੱਠੇ ਹਾਂ। ਬਹੁਤ ਧੰਨਵਾਦ, ਬਹੁਤ ਧੰਨਵਾਦ। ਮੈਂ ਇੱਕ ਨਾਰਾ ਲਾਵਾਂਗਾ, ਸਾਰੇ ਹੱਥ ਖੜਾ ਕਰਕੇ। ਸਾਡੇ ਪ੍ਰਦੀਪ ਬਾਈ ਜੀ, ਕੁਲਦੀਪ ਜੀ, ਸਾਡੇ ਦਿਲਪ੍ਰੀਤ ਜੀ, ਸਾਡੇ ਸੇਖੋਂ ਸਾਹਿਬ, ਸਾਡੇ ਗੱਜਣ ਮਾਜਰਾ ਸਾਹਿਬ, ਸਾਡੇ ਦਿਆਲਪੁਰਾ ਸਾਹਿਬ। ਹੁਣ ਤੁਸੀਂ ਸਾਰਿਆਂ ਨੇ ਹੱਥ ਖੜਾ ਕਰਨਾ, ਤੁਹਾਡਾ ਲਾਉਣਾ ਨਾਰਾ। ਸਾਡਾ ਮਾਨੂਪੁਰ ਪਿੰਡ ਜਿੰਦਾਬਾਦ, ਸਾਡੀਆਂ ਭੈਣਾਂ ਜਿੰਦਾਬਾਦ, ਸਾਡੇ ਭਰਾ ਜਿੰਦਾਬਾਦ, ਸਾਡੀਆਂ ਮਾਵਾਂ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ। ਬਹੁਤ ਧੰਨਵਾਦ।